ਗਲੀ ਗਲੀ ਘੁਮਾ ਕੇ। ਸਾਰੇ ਚੁੱਕ ਕੇ ਲੈ ਕੇ ਜਾਣੇ ਈ। ਤੂੰ ਨਜਾਇਜ਼ ਕਰਨਾ ਪਿਆ। ਅਸੀਂ ਅੱਗੇ ਹੋਵਾਂਗੇ ਪੇਸ਼, ਤੂੰ ਇੱਥੇ ਦਾ ਬੰਦਾ ਬਣਿਆ ਤੇ। ਪੁਲਿਸ ਵਾਲਾ ਤਾਂ ਫੇਰ ਕੀ ਹੋ ਗਿਆ? ਗੱਡੇ ਲੱਗਾ ਪੁਲਿਸ ਵਾਲਾ ਹੈ। ਸਾਡੇ ਲੋਕ ਵਰਦੀ ਨੂੰ ਸਲਾਮਾ ਹੈ।
ਪੰਜਾਬ ਪੁਲਿਸ
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ।
ਬੋਲ ਤੂੰ ਵੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਪਹਿਲਾਂ ਚਿੰਟੂ ਹੋਏਗਾ, ਬਾਅਦ ਚੋਂ ਸਾਰੇ ਆਣਗੇ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਥਾਣਾ ਗੇਟ ਹਕੀਮਾਂ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਕਰਨ ਵਾਲੇ ਐਸਐਚਓ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਤੇ ਕੀ ਗੱਲ ਹੋਈ ਆ, ਦੱਸੋ।
ਮੇਰਾ ਦੋਹਤਰਾ ਮੈਂ ਵੀਨਾ ਵਾ। ਇਹ ਵਿੱਚ ਬੱਚੇ ਨਹਾਣ ਲੱਗੇ ਘਰ ਤੇ ਉਹਨਾਂ ਨੂੰ ਚੁੱਕ ਲਿਆਇਆ ਵਾ।
ਕੀ ਕੀਤਾ ਵਾ ਜੀ?
ਚੁੱਕ ਲਿਆਇਆ ਵਾ ਜੀ। ਆਇਆ।
ਕਿਉਂ ਕੀਤਾ ਵਾ, ਕੀ ਕੀਤਾ ਸੀ?
ਲੜਾਈ ਝਗੜਾ ਹੋਇਆ ਸੀ ਇਹਨਾਂ ਦਾ ਤੇ ਉਹ ਗੋਲਡੀ ਪ੍ਰਧਾਨ ਰਾਜੀਨਾਮਾ ਕਰਾਉਣ ਲੱਗਾ ਵੀ ਤੁਸੀਂ ਬਹਿ ਜਾਓ, ਤੁਹਾਡਾ ਮੈਂ ਰਾਜੀਨਾਮਾ ਕਰਾ ਦੇਣਾ, ਤੇ ਉਹਦੇ ਦਫ਼ਤਰ ਚੋਂ ਚੁੱਕ ਲਿਆਏ ਆ ਕਿ ਇੱਥੇ ਬੱਚੇ ਬੈਠੇ ਜੇ, ਇਹਨਾਂ ਨੂੰ ਚੁੱਕ ਲਿਆਓ। ਉੱਥੋਂ ਚੁੱਕ ਲਿਆਏ ਆ।
ਕੌਣ ਚੁੱਕ ਕੇ ਲਿਆਇਆ?
ਇੰਚਾਰਜ ਚੁੱਕ ਕੇ ਲਿਆਇਆ ਪੁਲਿਸ ਵਾਲਾ।
ਤੇ ਕੀ ਉਹਨਾਂ ਨੂੰ ਮਾਰਿਆ ਕੁੱਟਿਆ?
ਮਾਰਿਆ ਕੁੱਟਿਆ ਉਹਨਾਂ ਨੂੰ ਨਾ, ਮਾਰ ਖਾਣ ਜੋਗੇ ਹੈਗੇ ਹੀ ਨਹੀਂ ਉਹ। ਉਹਨਾਂ ਦੇ ਪੱਲੇ ਕੱਖ ਨਹੀਂ ਗਾ, ਮਾਰ ਕੇ ਉਹਨਾਂ ਨੂੰ ਕੀ ਕਰਨਾ ਵਾ? ਮੈਂ ਤਾਂ ਕਹਿੰਦੀ ਮਾਰ ਮਾਰ ਕੇ ਆ ਗੋਲੀ ਉਹਨੂੰ, ਉਹਦੇ ਵੈਰ ਪੈ ਗਿਆ।
ਹੁਣ ਮੁੰਡਾ ਕਿੱਥੇ ਆ ਤੁਹਾਡਾ?
ਅੰਦਰ ਉਹਦੇ ਕੋਲ ਹੈ।
ਅੰਦਰ ਹੀ ਨੇ।
ਨਹੀਂ, ਰੱਖਿਆ ਕਿਉਂ ਆ, ਕੀ ਕਾਰਨ ਸੀ?
ਕਾਰਨ ਆਪਸ ਚ ਮੁੰਡੇ ਮੁੰਡੇ ਲੜ ਪਏ।
ਹਾਂਜੀ।
ਮੁੰਡੇ ਮੁੰਡੇ ਲੜ ਪਏ ਤੇ ਉਹ ਕਹਿੰਦੇ ਜੀ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ। ਅਸੀਂ ਕਿਹਾ ਚਲੋ ਕੋਈ ਨਹੀਂ, ਉਹਨਾਂ ਨੇ ਵੀ ਉੱਥੇ ਰਹਿਣਾ, ਅਸੀਂ ਵੀ ਉੱਥੇ ਰਹਿਣਾ, ਦੁਸ਼ਮਣੀ ਨਹੀਂ ਪਾਣੀ, ਕਿਉਂਕਿ ਬੱਚੇ ਉਹਨਾਂ ਦੇ ਵੀ ਸਾਡੇ ਤੇ ਸਾਡੇ ਬੱਚੇ ਉਹਨਾਂ ਦੇ। ਅਸੀਂ ਬੱਚਿਆਂ ਦਾ ਆਪਸ ਚ ਮੇਲ ਜੋਲ ਕਰਾਣਾ, ਜੱਫੀਆਂ ਪਵਾਉਣੀਆਂ, ਬਸ ਇਸ ਵਾਸਤੇ ਉੱਥੇ ਸੱਦਿਆ ਤੇ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਤੇ ਚੁੱਕ ਕੇ ਲੈ ਆਇਆ।
ਜਾਇਜ਼ ਨਜਾਇਜ਼ ਸਾਰੇ ਚੁੱਕੇ।
ਉੱਥੇ ਅਜੇ ਰਾਜੀਨਾਮਾ ਵੀ ਨਹੀਂ ਹੋਇਆ ਤੇ ਚੁੱਕ ਕੇ ਲੈ ਆਇਆ। ਆਹ ਗੱਲ ਹੋਈ।
ਮੇਰੇ ਦਾ ਤੇ ਵਿੱਚ ਕੋਈ ਦੋਸ਼ ਵੀ ਨਹੀਂ।
ਕੋਈ ਦੋਸ਼ ਵੀ ਨਹੀਂਗਾ।
ਤੁਹਾਡਾ ਵੀ ਮੁੰਡਾ ਨਾਲ ਲੈ ਕੇ ਆਇਆ?
ਇਹਨਾਂ ਦਾ ਵੀ ਲੈ ਆਏ ਆ।
ਉਹਨੇ ਕੀ ਕੀਤਾ ਸੀ?
ਉਹਨੇ ਵੀ ਕੁਛ ਨਹੀਂ ਕੀਤਾ।
ਕੁਛ ਵੀ ਨਹੀਂ ਉਹਨੇ ਕੀਤਾ।
ਤੁਹਾਡੇ ਨਾਲ ਇਹ ਖੜਾ ਤੇ ਮੈਂ ਤੁਹਾਡੇ ਨਾਲ ਖੜੀ ਆ, ਇਹ ਕੁਛ ਹੋਇਆ ਜੀ।
ਥਾਣਾ ਫਤਿਹ ਆਪਣਾ ਇਲਾਕਾ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਦੇ ਵਿੱਚ ਕੋਈ ਦੋ ਪਾਰਟੀਆਂ ਦੇ ਮੁੰਡਿਆਂ ਦੀ ਆਪਸ ਵਿੱਚ ਝਗੜਾ ਆਇਆ ਸੀ ਅੱਜ ਤੋਂ 3-4 ਦਿਨ ਪਹਿਲਾਂ। ਉਹ ਬੱਚੇ ਦੇ ਸੱਟ ਲੱਗੀ ਸੀ, ਉਹਦਾ ਰਿਜ਼ਲਟ ਵੀ ਆਇਆ 23-24 ਦਾ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਨਾ ਕਾਰਵਾਈ ਹੋਣ ਦੇ ਕਾਰਨ ਮੁੰਡੇ ਦੂਜੇ ਧਿਰਾਂ ਵਾਲਿਆਂ ਨੇ ਆਪਸ ਵਿੱਚ ਫੇਰ ਲੜ ਪਏ, ਉਹ ਦੂਜੇ ਮੁੰਡੇ ਦੇ ਸੱਟਾਂ ਲੱਗ ਗਈਆਂ। ਮੋਹਤਬਾਰ ਸਾਡੇ ਕਮਲਜੀਤ ਗੋਲਡੀ ਜੀ, ਵਾਰਡ ਨੰਬਰ 52 ਤੋਂ ਬੀਜੇਪੀ ਦੇ ਸੀਨੀਅਰ ਵਰਕਰ ਨੇ, ਉਹ ਵਾਰਡ ਦੇ ਇੰਚਾਰਜ ਨੇ। ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਸੀ ਵੀ ਤੁਹਾਡਾ ਰਾਜੀਨਾਮਾ ਕਰ ਦਿੰਦੇ ਆ।
ਅੱਛਾ ਜੀ।
ਉਹ ਉਹਨਾਂ ਦੇ ਦਫ਼ਤਰ ਬੈਠੇ ਸੀ, ਇੱਕ ਪਾਰਟੀ ਬੈਠੀ ਸੀ ਤੇ ਦੂਜੀ ਨੇ ਆਉਣਾ ਸੀਗਾ। ਤੇ ਇਸ ਆਪਣਾ ਸਾਜ਼ਿਸ਼ ਦੇ ਨਾਲ ਚੌਂਕੀ ਇੰਚਾਰਜ ਔਰ ਥਾਣਾ ਗੇਟ ਹਕੀਮਾਂ ਦੇ SHO ਸਾਹਿਬ, ਇਹਨਾਂ ਨੇ ਮੋਹਤਬਾਰ ਦੇ ਗੋਲਡੀ ਦੇ ਦਫ਼ਤਰੋਂ ਉਹਨਾਂ ਮੁੰਡਿਆਂ ਨੂੰ ਚੁੱਕ ਲਿਆਂਦਾ, ਜਿਹੜੇ ਕਿ ਵਿੱਚ ਨਜਾਇਜ਼ ਬੰਦੇ ਵੀ ਲੈ ਆਂਦੇ ਜਿਨ੍ਹਾਂ ਦਾ ਕੋਈ ਲੜਾਈ ਦੇ ਵਿੱਚ ਰੋਲ ਨਹੀਂ ਆ।
ਅੱਛਾ ਜੀ।
ਔਰ ਉਹ ਦਫ਼ਤਰ ਦੇ ਵਿੱਚ ਵੀ ਉਹਨਾਂ ਨੂੰ ਕੁੱਟਿਆ, ਥਾਣੇ ਆ ਕੇ ਵੀ ਉਹਨਾਂ ਨੂੰ ਕੁੱਟਿਆ। ਜਦੋਂ ਕਿ ਇੱਥੇ ਕੁੱਟਣ ਦਾ ਮਸਲਾ ਤੇ ਲੜਾਈ ਦਾ ਹੈ, ਇਹਨਾਂ ਤੋਂ ਕਿਹੜਾ ਕੁਝ ਪਕਾਉਣਾ ਸੀਗਾ ਜਿਹੜਾ ਇਹਨਾਂ ਨੂੰ ਕੁੱਟਣਾ ਪਿਆ। ਇਸ ਕਰਕੇ ਜਿਹੜਾ ਵਾ ਸਾਨੂੰ ਇਹ ਧਰਨਾ ਲਾਉਣਾ ਪਿਆ ਕਿ ਜੇ ਇਹ ਮੋਹਤਬਾਰ ਨਾਲ ਮੋਹਤਬਾਰ ਦੇ ਦਫ਼ਤਰੋਂ ਹੀ ਇਹ ਮਤਲਬ ਹੋਏਗਾ ਤੇ ਇਹ ਫਿਰ ਕੋਈ ਰਾਜੀਨਾਮੇ ਦੇ ਵਿੱਚ ਤਾਂ ਆਏਗਾ ਨਹੀਂ।
ਰਿਜ਼ਲਟ ਹੈ ਕਾਹਦਾ ਸੀਗਾ ਜੀ? 23-24 ਦਾ?
ਪਹਿਲਾ ਜਿਹੜਾ ਪਰਚਾ 23-24 ਦਾ ਹੋਇਆ, ਹੁਣ ਜਿਹੜੇ ਮੁੰਡੇ ਦੇ ਸੱਟ ਲੱਗੀ ਆ ਉਹਦਾ ਪਤਾ ਨਹੀਂ ਕੀ ਆ। ਜੇ ਕਾਰਵਾਈ ਕਰਨੀ ਆ ਕ੍ਰਾਸ ਕਰੋ, ਇੱਕ ਤਰਫਾ ਕਿਉਂ ਚੁੱਕ ਕੇ ਲਿਆਂਦਾ? ਔਰ ਜਿਹੜੇ ਮੁੰਡੇ ਨਜਾਇਜ਼ ਆ, ਪੁਲਿਸ ਨੇ ਵੀ ਕੁੱਟਮਾਰ ਕੀਤੀ ਆ ਔਰ ਮੋਹਤਬਾਰਾਂ ਦੇ ਸਾਹਮਣੇ ਕੀਤੀ ਆ।
ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਹੈ? ਅੱਛਾ ਜੀ, ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂ, ਵੀਡੀਓ ਸ਼ਾਇਦ ਉੱਥੇ ਸੀਸੀਟੀਵੀ ਕੈਮਰੇ ਹੋਣ ਕਿਤੇ ਜ਼ਰੂਰ ਮਿਲ ਜੇਗੀ।
ਕਿੰਨੇ ਜਾਣਿਆਂ ਦੀ ਕੁੱਟਮਾਰ ਹੋਈ?
ਕਦੇ 5 ਕੇ 6 ਮੁੰਡੇ ਲੈ ਕੇ ਆਏ ਫੜ ਕੇ ਨਜਾਇਜ਼। ਹਾਂਜੀ,
ਕਿੰਨਾ ਵਿੱਚੋਂ ਨਜਾਇਜ਼ ਹੀ, ਕਿੰਨੇ ਜਾਇਜ਼?
3-4 ਮੁੰਡੇ ਨਜਾਇਜ਼ ਹੈਗੇ ਵਿੱਚ ਜਿਨ੍ਹਾਂ ਦਾ ਕੋਈ ਰੋਲ ਹੀ ਨਹੀਂ ਆ।
ਤੇ ਇੱਕ ਮੁੰਡਾ ਸਹੀ ਹੈ?
ਹਾਂਜੀ, ਕੋਈ ਦੋ ਤਿੰਨ ਜਿਹੜੇ ਝਗੜਾ ਚਲੋ ਹੋਇਆ, ਦੋ ਚਾਰ ਜਾਣੇ ਉਧਰ ਦੋ ਚਾਰ ਜਾਣੇ ਉਧਰ ਹੁੰਦੇ ਹੀ ਨੇ।
ਇੱਕ ਹੀ ਮੁੰਡਾ ਸਹੀ ਹੈ?
ਕੋਈ ਝਗੜਾ ਕੋਈ ਏਡਾ ਮੈਟਰ ਥੋੜਾ ਵਾ, ਝਗੜੇ ਹੁੰਦੇ, ਰਾਜੀਨਾਮੇ ਹੁੰਦੇ ਆ, ਪਰ ਐਡੀ ਕਿਹੜੀ ਗੱਲ ਇਹੀ ਰੇਡ ਕਰਕੇ ਰਾਤ ਨੂੰ ਚੁੱਕ ਕੇ ਲੈ ਆਉਣਾ ਉਹਨਾਂ ਨੂੰ ਔਰ ਮੋਹਤਬਾਰ ਦੇ ਦਫ਼ਤਰੋਂ। ਮੋਹਤਬਾਰੇ ਦਾ ਮਤਲਬ ਕੋਈ ਤੇ ਰਾਜੀਨਾਮਾ ਨਾ ਕਰਾਵੇ, ਥਾਣੇ ਦੇ ਵਿੱਚ ਆਵੇ, ਥਾਣੇ ਦੇ ਵਿੱਚ ਰਾਜੀਨਾਮਾ ਹੋਵੇ ਤੇ ਫਿਰ ਠੀਕ ਆ, ਨਾਲੇ ਰਾਜੀ ਤੇ ਨਾਲੇ ਨਾਵਾਂ, ਤੁਸੀਂ ਸਮਝ ਗਏ ਹੋ।
ਹੁਣ ਅੰਦਰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੈ?
ਪ੍ਰਸ਼ਾਸਨ ਕਹਿੰਦੇ ਪਏ ਆ ਵੀ ਉਹ ਜਿਹੜੇ ਨਜਾਇਜ਼ ਮੁੰਡੇ ਉਹ ਲੈ ਜਾਓ, ਪਰ ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਦਫ਼ਤਰੋਂ ਮੁੰਡੇ ਚੁੱਕ ਕੇ ਲਿਆਂਦੇ ਉਹ ਇੱਕ ਵਾਰੀ ਲਾਇਓ, ਚਾਹੇ ਉਹ ਜਾਇਜ਼ ਆ ਚਾਹੇ ਉਹ ਨਜਾਇਜ਼ ਆ। ਬਾਅਦ ਚ ਰੇਡ ਕਰਕੇ ਉਹਨਾਂ ਦੇ ਘਰੋਂ ਜੇ ਉਹ ਨਜਾਇਜ਼ ਆ ਉਹਨਾਂ ਦੇ ਘਰੋਂ ਰੇਡ ਚੁੱਕ ਕਰਕੇ ਚੁੱਕ ਲਿਆਓ, ਜਿਹੜਾ ਸਾਡੇ ਦਫ਼ਤਰੋਂ ਚੁੱਕ ਕੇ ਲਿਆਂਦੇ ਉਹ ਗੱਲ ਗਲਤ ਕੀਤੀ।
ਕੋਈ ਲੜਾਈ ਝਗੜਾ ਆਇਆ ਉਹਦੇ ਸੰਬੰਧ ਚ ਜੀ ਬੁਲਾਏ ਥਾਣੇ।
ਤੇ ਸਰ, ਇੱਕ ਐਲੀਗੇਸ਼ਨ ਵੀ ਲੱਗਦੇ ਪਏ ਸੀ ਪੁਲਿਸ ਦੇ ਉੱਪਰ ਕਿ ਪੈਸੇ ਖਾਦੇ ਆ ਜੀ।
ਨਹੀਂ, ਸਾਨੂੰ ਨਹੀਂ ਪਤਾ ਜੀ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਅਸੀਂ ਨਹੀਂ ਕੋਈ।
ਤੇ ਸਰ, ਫਿਰ ਵੀ ਪਤਾ ਚੱਲਿਆ ਕਿ ਕੀ ਮਤਲਬ ਕਿ ਉਹ ਮੁੰਡੇ ਵੀ ਜਿਹੜੇ ਫੜ ਕੇ ਲਿਆਂਦੇ ਸੀ ਕਿ
ਉਹ ਭਾਜੀ ਝਗੜਾ ਆਇਆ ਸੀ, ਉਹਦੇ ਸੰਬੰਧ ਚ ਲਿਆਂਦੇ ਸੀ ਇਹ ਤੇ ਜਾਣ ਕੇ ਕਰੀ ਜਾ ਰਹੇ, ਝਗੜੇ ਕਰਕੇ ਲਿਆਂਦੇ।
ਐਲੀਗੇਸ਼ਨ ਵੀ ਸਰ ਪੁਲਿਸ ਦੇ ਉੱਪਰ ਜਿਹੜੇ ਲੱਗਦੇ ਪਏ ਆ, ਉਹਦੇ ਪੈਸਿਆਂ ਦੇ ਲਾਉਂਦੇ ਪਏ ਕਿ ਪੁਲਿਸ ਨੇ ਪੈਸੇ ਖਾਦੇ ਆ।
ਕਾਹਦੇ ਐਲੀਗੇਸ਼ਨ ਲੱਗਦੇ?
ਪਰਿਵਾਰਿਕ ਮੈਂਬਰਾਂ ਨੇ ਐਲੀਗੇਸ਼ਨ ਲਾਏ ਨੇ ਕਿ
ਪਰਿਵਾਰਿਕ ਮੈਂਬਰਾਂ ਨੇ ਐਲੀਗੇਸ਼ਨ ਲਾਏ ਆ।
ਨਹੀਂ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗਾ ਜੀ, ਨਹੀਂ, ਇਹੋ ਜਿਹੀ ਕੋਈ ਗੱਲ ਹਾਂ, ਕੋਈ ਨਹੀਂ, ਉਹ ਵੈਰੀਫਾਈ ਕਰਨੇ ਆ ਜੀ, ਜੋ ਬਣਦੀ ਉਹ ਕਾਰਵਾਈ ਹੋਏ।
ਪੈਸੇ ਮੰਗੇ ਗਏ ਨੇ ਕੋਈ। ਹੁਣ ਝਗੜੇ ਦਾ ਕੀ ਮੁੱਕਿਆ ਜੀ? ਹਾਂਜੀ,
ਠੀਕ ਹੈ।
ਉਹ ਬੰਦੇ ਛੱਡੇ ਤਾਂ ਨਹੀਂ ਗਏ ਜੀ?
ਕਿਹੜੇ ਬੰਦੇ ਜੀ?
ਜਿਹੜੇ ਫੜੇ ਉਹਨਾਂ ਕੋਲ ਛੱਡਿਆ ਤਾਂ ਨਹੀਂ ਗਿਆ ਜੀ?
ਨਹੀਂ, ਸਾਡੇ ਕੋਲ ਆ ਬੰਦੇ, ਕੋਈ ਗੱਲ ਨੀ, ਕਾਰਵਾਈ ਕਰਨੇ, ਵੈਰੀਫਾਈ ਕਰਨੇ, ਵੈਰੀਫਾਈ ਕਰਨੇ।
ਓਕੇ ਜੀ।